ਵਪਾਰੀ ਕਿਸ ਵਾਸਤੇ ਪਰੇਸ਼ਾਨ ਰਵੇ?
ਜੀ।
ਵਪਾਰੀ ਬੜੀ ਇਮਾਨਦਾਰੀ ਨਾਲ ਕੰਮ ਕਰਦਾ ਪਿਆ, ਇਮਾਨਦਾਰੀ ਨਾਲ ਪੀਸ ਆਫ ਮਾਈਂਡ ਆਪਣਾ ਬਿਲਕੁਲ ਨਹੀਂ ਖਰਾਬ ਕਰਨਾ ਚਾਹੁੰਦਾ। ਔਰ ਅੱਜ ਦੀ ਡੇਟ ਦੇ ਵਿੱਚ ਸਰਕਾਰ ਦੀ ਜਿਹੜੀਆਂ ਨੀਤੀਆਂ ਨੇ, ਜੇ ਮੈਂ ਸਿੱਧੀਆਂ ਨੀਤੀਆਂ ਤੇ ਆਵਾਂ, ਨੀਤੀਆਂ ਹੀ ਕੋਈ ਇਦਾਂ ਦੀ ਵਧੀਆ ਨਹੀਂ ਹੈ। ਤੁਸੀਂ ਦੇਖੋ, ਕੋਈ ਚੀਜ਼ ਇੱਥੇ ਅਗਰ ਨਵਾਂ ਕਾਨੂੰਨ ਬਣਦਾ, ਸਭ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਉਹ ਲਾਗੂ ਹੁੰਦਾ। ਠੀਕ, ਜਦੋਂ ਉਹ ਲਾਗੂ ਹੋ ਗਿਆ, ਇੱਥੇ ਚੰਡੀਗੜ੍ਹ 'ਚ ਟਰਾਇਲ ਇਹਨਾਂ ਨੇ ਇੱਥੇ ਚੰਡੀਗੜ੍ਹੋਂ ਸ਼ੁਰੂ ਕਰਨਾ, ਕਿਉਂ ਪਤਾ ਚੰਡੀਗੜ੍ਹ ਦੀ ਜਨਤਾ ਬਹੁਤ ਪੀਸ ਆਫ ਮਾਈਂਡ ਵਾਲੀ ਆ, ਕਾਨੂੰਨ ਨੂੰ ਮੰਨਣ ਵਾਲੀ ਆ, ਉਹ ਚੀਜ਼ ਤਜਰਬੇ ਕਰਦੀ ਹੈ ਇੱਥੇ।
ਤਜਰਬੇ ਕਰਦੇ ਨੇ ਇੱਥੇ।
ਜਦੋਂ ਕੋਈ ਮੁੱਦਾ, ਚਾਹੇ ਆਪਾਂ ਕੋਈ ਵੀ ਜਿਹੜੇ ਆਪਣੇ ਮੁੱਦੇ ਨੇ, ਚਾਹੇ OTS ਲੈ ਲਈਏ, ਚਾਹੇ ਆਪਾਂ ਬਿਲਡਿੰਗ ਬਾਏ ਦਾ ਲਾਜ ਦੇ ਲੈ ਲਈਏ, ਜਦੋਂ ਤੁਸੀਂ ਲਗਾਉਣ ਵਾਸਤੇ ਤਾਂ ਚੰਡੀਗੜ੍ਹੋਂ ਸ਼ੁਰੂ ਕਰਦੇ ਹੋ ਔਰ ਜਦੋਂ ਉਹਨੂੰ ਹੱਲ ਕਰਨਾ ਹੈ, ਉਦੋਂ ਅਫਸਰ ਹੱਥ ਖੜੇ ਕਰ ਦਿੰਦੇ ਨੇ ਵੀ ਲਗਾਉਣ ਵਾਸਤੇ ਤਾਂ ਤੁਸੀਂ ਇੱਥੇ ਲਗਾ ਸਕਦੇ ਹੋ, ਜਦੋਂ ਹੱਲ ਕਰਨਾ ਉਹ ਵੀ ਹੱਲ ਤੁਸੀਂ ਕਰਾਉਣਾ।
ਜੀ।